ਮੇਰਾ ਨਾਮ ਤਰਸੇਮ ਕੁਮਾਰ ਵੀਰੂ ਹੈ ਜੀ, ਵੀਰੂ ਚਾਟ ਵਾਲਾ, ਵੀਰੂ ਕੁਲਫੀ ਵਾਲਾ ਜੀ।
ਇਹ ਕਿੰਨੇ ਸਾਲਾਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਮੈਨੂੰ ਹੋ ਗਿਆ ਜੀ ਪੈਂਤੀ ਕੁ ਸਾਲ ਹੋ ਗਏ ਜੀ, ਬਹੁਤ ਪੁਰਾਣੀ ਆ ਜੀ। ਮੈਂ ਜੀ ਧਾਰੀਵਾਲ ਦੇ ਵਿੱਚ ਮੈਂ ਹੀ ਆ ਜਿਹੜਾ ਕੁਲਫੀ ਮੱਟ ਵਾਲਾ ਲਾਉਂਦਾ ਜੀ। ਔਰ ਮੈਂ
ਥੋੜਾ ਭਾਜੀ ਦੱਸ ਦਿਓ ਇਹਦੇ 'ਚ ਕੀ ਕੀ ਮਟੀਰੀਅਲ ਪੈਂਦਾ ਔਰ ਕਿੱਦਾਂ ਬਣਾਉਂਦੇ ਹੋ?
ਇਹ ਖੋਇਆ ਤੇ ਦੁੱਧ ਨੂੰ ਕਾੜ ਕੇ ਜੀ, ਇਹਨੂੰ ਕਾੜ ਕੇ ਫਿਰ ਚੰਗੀ ਤਰ੍ਹਾਂ ਜੀ ਇਹਨੂੰ ਫਿਰ ਕੁਲਫੀ ਭਰੀ ਦੀ ਹੈ ਜੀ। ਫਿਰ ਦੁੱਧ ਨੂੰ ਠੰਡਾ ਕਰਕੇ ਫਿਰ ਕੁਲਫੀਆਂ ਭਰ ਕੇ ਫਿਰ ਮੱਟ ਵਿੱਚ ਬਰਫ਼ ਤੇ ਲੂਣ ਦੇ ਨਾਲ ਜਮਾ ਕਰਕੇ ਫਿਰ ਇਹ ਮੱਟ ਵਾਲੀ ਰੀਜਨਲ ਕੁਲਫੀ ਹੈ ਜੀ, ਜਿਹਨੂੰ ਠੰਡੀ ਕੁਲਫੀ ਕਹਿੰਦੇ। ਨਾਲ ਫਲੂਦਾ ਲੱਛੇ ਵਾਲਾ ਔਰ ਨਾਲ ਕਤੀਰਾ ਗੂੰਦ, ਰੂਹ ਅਫਜ਼ਾ ਔਰ ਜਿਹੜਾ ਲਾਚੀ ਦਾ ਸ਼ਰਬਤ ਉਹ ਪਾ ਕੇ ਦੇਈਦਾ।
ਇਹ ਕਿੰਨੇ ਵਜੇ ਨਿਕਲਦੇ ਜੇ ਔਰ ਕਿੰਨੀ ਕੁ ਮਿਹਨਤ ਦਾ ਕੰਮ ਆ?
ਇਹ ਬਹੁਤ ਮਿਹਨਤ ਦਾ ਕੰਮ ਆ ਜੀ। ਸਵੇਰੇ ਜੀ ਸਾਰਾ ਪਰਿਵਾਰ ਸਵੇਰੇ ਪੰਜ ਵਜੇ ਉੱਠ ਪਈਦਾ ਜੀ। ਪਹਿਲਾਂ ਦੁੱਧ ਲਈਦਾ, ਫਿਰ ਦੁੱਧ ਨੂੰ ਕਾੜੀਦਾ ਜੀ, ਇੱਕ ਇੱਕ ਭਰੀਦਾ ਜੀ, ਫਿਰ ਸ਼ਾਮ ਤੱਕ ਆ ਜੀ, ਸ਼ਾਮ ਤੱਕ ਵੇਚੀਦਾ ਜੀ। ਔਰ ਅਸੀਂ ਤੀਹ, ਸਾਡਾ ਰੇਟ ਹੈ ਤੀਹ ਰੁਪਏ ਜੀ ਕੁਲਫੀ ਦਾ, ਔਰ ਸਪੈਸ਼ਲ ਵਧੀਆ, ਜਿਹੜਾ ਇੱਕ ਵਾਰੀ ਖਾਏਗਾ ਯਾਦ ਕਰੇਗਾ ਜੀ।
ਭਾਜੀ, ਕਾਫੀ ਤੁਹਾਡੀ ਮਸ਼ਹੂਰੀ ਆ, ਕਿਤੇ ਇਦਾਂ ਨਹੀਂ ਹੁੰਦਾ ਵਾ ਕੋਈ ਦੂਜੇ ਸ਼ਹਿਰਾਂ ਤੋਂ ਵੀ ਕੁਲਫੀਆਂ ਖਾਣ ਲੋਕ ਆਉਂਦੇ ਹੋਣ?
ਹਾਂਜੀ ਹਾਂਜੀ, ਸਾਨੂੰ ਆਦੀਆਂ ਤੋਂ ਆਏ ਜੀ ਇੱਕ ਦੋ ਬੰਦੇ, ਔਰ ਖਾ ਕੇ ਉਹ ਕਹਿੰਦੇ ਤੁਹਾਡੀ ਕੁਲਫੀ ਆ ਤੁਸੀਂ, ਮੈਂ ਜੋ ਤੀਹ ਰੁਪਏ ਮੰਗੇ ਤੇ ਉਹ ਕਹਿੰਦੇ ਤੁਹਾਡਾ ਜੀ ਇੰਨਾ ਰੇਟ ਬਹੁਤ ਸਸਤਾ। ਤੇ ਮੈਂ ਕਿਹਾ ਜੀ ਠੀਕ, ਅਸੀਂ ਉਹਨਾਂ ਕੁ ਮਾਰਜਨ ਲਈਦਾ ਜਦੋਂ ਤੇ ਜਿਹੜਾ ਗਾਹਕ ਵੀ ਖੁਸ਼ ਤੇ ਅਸੀਂ ਵੀ ਖੁਸ਼ ਜੀ। ਜੀ ਤੇ ਆ ਮਹਾਰਾਜ ਸਰ ਜੀ, ਪਰ ਠੀਕ ਆ, ਵਧੀਆ ਜੀ ਚੱਲਦਾ ਕੰਮ। ਇਹ ਗਰਮੀਆਂ ਦਾ ਸੌਦਾ ਜੀ, ਕਿਉਂਕਿ ਗਰਮੀਆਂ ਵਿੱਚ ਇਹ ਮੱਟ ਵਾਲੀ ਕੁਲਫੀ, ਇਹਨੂੰ ਠੰਡੀ ਠਾਰ ਕੁਲਫੀ ਕਹਿੰਦੇ ਆ ਜੀ, ਲੱਛੇ ਵਾਲੇ।
ਕਿੰਨੇ ਸਾਲਾਂ ਤੋਂ ਭਾਜੀ ਕਰ ਰਹੇ ਹੋ ਕੰਮ?
ਮੈਨੂੰ ਹੋ ਗਏ ਪੈਂਤੀ ਕੁ ਸਾਲ ਹੋ ਗਏ ਜੀ।
ਮੇਰਾ ਨਾਮ ਭਾਜੀ ਕਪਿਲ ਹੈਗਾ ਜੀ। ਮੈਂ ਕ੍ਰਿਸ਼ਨਾ ਗਲੀ ਨੰਬਰ ਦੋ 'ਚ ਰਹਿੰਦਾ। ਭਾਜੀ ਹੋਣਾ ਤੋਂ ਤੇ ਘੱਟੋ ਘੱਟ ਨਿੱਕੇ ਹੁੰਦੇ ਤੋਂ ਹੀ ਖਾਣ ਡੇ, ਹੁਣ ਸੁੱਖ ਸਾਡੇ ਵੀ ਨਿਆਣੇ ਆ। ਤੇ ਬਾਕੀ ਭਾਈ ਫਰੂਟ ਦਾ ਵੀ ਬੜਾ ਵਧੀਆ, ਫਰੂਟ ਚਾਟ ਦਾ ਵੀ ਕੰਮ ਕਰਦੇ ਬੜਾ ਵਧੀਆ। ਬਚਪਨ ਤੋਂ ਹੀ ਭਾਈ ਇਹਨਾਂ ਨਾਲ ਤੇ ਚੱਲਣ ਡਿਆ। ਸਵਾਦ ਭਾਜੀ ਉਦਾਂ ਦਾ ਉਦਾਂ ਹੀ ਆ, ਬਹੁਤ ਸ਼ਾਨਦਾਰ ਬਣਾਉਂਦੇ ਆ, ਖਾ ਕੇ ਠੰਡ ਪੈ ਜਾਂਦੀ। ਹੁਣ ਗਾੜੀ ਆਪਾਂ ਤੇ ਖਾਂਦੇ ਖਾਂਦੇ ਆਪਣੇ ਬੱਚਿਆਂ ਨੂੰ ਵੀ ਖਵਾਈ ਦੀ ਹੁਣ ਨਾਲ ਹੀ।
ਜੀ।
ਬਾਕੀ ਭਾਜੀ ਇਹਨਾਂ ਦਾ ਹੈਗਾ ਕਿ ਜੀ ਸਾਫ ਸੁਥਰਾ ਕੰਮ ਆ, ਸਾਫ ਤੁਹਾਡੇ ਸਾਹਮਣੇ ਆ, ਸਾਫ ਸਫਾਈ ਪੂਰੀ ਆ ਤੇ ਵਧੀਆ ਕੰਮ ਆ, ਕੋਈ ਗੰਦਾ ਕੰਮ ਨਹੀਂ ਹੈਗਾ, ਸਾਫ ਸੁਥਰਾ ਕੰਮ ਹੈ ਜੀ।
ਚਲੋ ਜੀ।
ਬਾਕੀ ਕੁਆਲਿਟੀ ਵੀ ਵਧੀਆ ਹੈਗੀ ਆ, ਖਾਣ ਕੇ ਠੰਡ ਪੈ ਜਾਂਦੀ ਆ। ਮੇਰੀ ਸਾਰੇ ਧਾਰੀਵਾਲ ਵਾਸੀਆਂ ਨੂੰ ਬੇਨਤੀ ਆ ਕਿ ਸਾਰੇ ਆ ਕੇ ਖਾਇਆ ਕਰੋ ਭਾਈ ਕੋ।